ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਗੱਡੀ ਲੈਣੀ ਹੈ ਤਾਂ ਖੁਸ਼ਖਬਰੀ ਤੁਹਾਨੂੰ ਦੇਣ ਜਾ ਰਹੇ ਹਾਂ। ਆਪਾਂ ਆਉਣਾ ਹੈ ਬਰਮਾ ਕਾਰਜ਼ ਕੁਰਾਲੀ ਵਿਖੇ। ਜੇ ਬਾਈ ਤੁਸੀਂ ਉੱਪਰ ਵੀਡੀਓ ਦੇ ਵਿੱਚ ਕਾਰਾਂ ਦੇਖ ਰਹੇ ਹੋ, ਮੈਂ ਕਹਿੰਦਾ ਇੰਨੀਆਂ ਵਧੀਆ, ਇੰਨੀਆਂ ਸਸਤੀਆਂ ਤੇ ਇੰਨੇ ਘੱਟ ਰੇਟਾਂ ਦੇ ਵਿੱਚ। ਇੱਕ ਗੱਲ ਹੋਰ ਹੈ ਬਾਈ ਜੀ, ਘੱਟ ਚੱਲੀਆਂ, ਓਰੀਜਨਲ ਕਾਗਜ਼ਾਂ ਤੋਂ ਲੈ ਕੇ ਇੰਜਨ ਤੋਂ ਲੈ ਕੇ, ਮੈਂ ਕਹਿੰਦਾ ਵੀ ਗੱਡੀ ਦੇ ਓਰੀਜਨਲ ਹੋਣ ਦੀ ਗਾਰੰਟੀ ਲੈਂਦੇ ਆ। ਤੇ ਬਾਈ, ਜੇ ਆਪਾਂ ਹੁਣ ਗੱਡੀ ਲੈਣਾ ਚਾਹੁੰਦੇ ਹਾਂ ਆਪਣੇ ਪਰਿਵਾਰ ਲਈ, ਛੋਟੀ ਤੋਂ ਲੈ ਕੇ ਚਾਹੇ ਤੁਸੀਂ ਫੋਰਚੂਨਰ ਲੈ ਲਓ, ਆਪਾਂ ਆਉਣਾ ਕਿੱਥੇ ਹੈ? ਬਰਮਾ ਕਾਰ ਵਾਲਿਆਂ ਦੇ ਤੇ ਬਾਈ ਨਾਲ ਪੂਰੀ ਗੱਲਬਾਤ ਕਰਾਂਗੇ। ਕਾਰ ਲੈਣ ਤੋਂ ਪਹਿਲਾਂ ਤੁਸੀਂ ਸਾਰੀ ਵੀਡੀਓ ਦੇਖਣੀ ਹੈ ਤੇ ਬਰਮਾ ਜਿਹੜੇ ਬਾਈ ਜੀ ਹੈ, ਇਹਨਾਂ ਦੇ ਓਨਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੁੜੇ ਰਹੋ ਵੀਡੀਓ ਨਾਲ। ਅਸੀਂ ਤੁਹਾਨੂੰ ਗੱਲਬਾਤ ਕਰਨ ਜਾ ਰਹੇ ਹਾਂ ਜਿਹੜੇ ਬਰਮਾ ਕਾਰ ਬਾਜ਼ਾਰ ਦੇ ਓਨਰ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਨਾਬ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਮਿੱਤਰਾਂ ਨੂੰ।
ਹੋ ਠੀਕ ਹੋ ਜੀ?
ਵਧੀਆ ਜੀ।
ਬਾਈ ਜੀ, ਪਹਿਲਾਂ ਆਪਾਂ ਗੱਡੀ ਜਿਹੜੀ ਸਿੱਧੂ ਮੂਸੇਵਾਲੇ ਕੋਲੇ ਹੁੰਦਾ ਸੀ, ਜਮਦੂਤ ਦਾ ਝੋਟਾ, ਇਹਦੇ ਬਾਰੇ ਗੱਲ ਕਰਦੇ ਹਾਂ। ਡਿਟੇਲ ਦੱਸੋ ਜੀ, ਕੀ ਰੇਟ ਹੈ, ਕਿਹੜਾ ਮਾਡਲ ਹੈ?
ਦੋ ਹਜ਼ਾਰ ਬਾਰਾਂ ਮਾਡਲ, ਆਟੋਮੈਟਿਕ, ਪਹਿਲੇ ਨੌ ਫੋਰਚੂਨਰ ਟਾਈਪ ਟੂ।
ਜੀ ਜੀ, ਤੇ ਬਾਈ ਜੀ, ਕਿੰਨੇ ਦੀ ਛੱਡ ਦੋਗੇ ਜੀ, ਇਹ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ ਜੀ?
ਗੱਡੀ ਦਾ ਊਂ ਮੁੱਲ ਹੈ ਜੀ ਸਾਢੇ ਅੱਠ ਲੱਖ ਰੁਪਏ। ਜਿਹੜਾ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ, ਵਰਮਾ ਕਾਰਸ ਪੇਜ ਨੂੰ ਫੋਲੋ ਕਰਕੇ ਆਊਗਾ, ਹੁਣ ਪੰਜਾਹ ਹਜ਼ਾਰ ਰੁਪਏ ਡਿਸਕਾਊਂਟ, ਅੱਠ ਲੱਖ ਰੁਪਏ ਕਰ ਦੇ।
ਜੀ ਲਓ ਜੀ, ਪੰਜਾਹ ਹਜ਼ਾਰ ਰੁਪਿਆ ਬਾਈ ਜਿਹੜਾ ਵੀਡੀਓ ਦੇਖ ਕੇ ਆਊ, ਸਿੱਧਾ ਪੰਜਾਹ ਹਜ਼ਾਰ ਰੁਪਏ ਦਾ ਬਾਈ ਨੇ ਡਿਸਕਾਊਂਟ ਕਰਤਾ। ਹੁਣ ਬਾਈ ਜੀ
ਆਹੀ ਨਾਮ ਤੋਂ ਸਾਡਾ ਇੰਸਟਾ ਤੇ ਪੇਜ ਹੈ।
ਜੀ, ਹੁਣ ਬਾਈ ਆਹ ਗੱਡੀ ਦੀ ਗੱਲ ਕਰਦੇ ਹਾਂ ਜੀ, ਬਲੇਨੋ ਗੱਡੀ।
ਇਹ ਗੱਡੀ ਹੈ ਜੀ Baleno automatic top model, ਪੁਸ਼ ਬਟਨ ਸਟਾਰਟ, ਫਸਟ ਓਨਰ, ਦੋ ਹਜ਼ਾਰ ਬਾਈ ਮਾਡਲ।
ਜੀ ਜੀ ਬਾਈ। ਠੀਕ ਹੈ ਜੀ। ਇਹ ਬਾਈ ਜੀ ਕਿੰਨੇ ਚ- ਕੀ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ ਸੱਤ ਲੱਖ ਰੁਪਏ ਦੀ ਹੈ। ਗੱਡੀ ਤੁਹਾਨੂੰ ਹੋਰ ਜਾਇਜ਼ ਕਰਾ ਕੇ ਦੇ ਦਾਂਗੇ।
ਠੀਕ ਹੈ ਜੀ।
ਕਸਟਮਰ ਦੀ ਸਿੱਧੀ ਕਾਰ ਹੈ।
ਜੀ
ਫਸਟ ਹੈਂਡ ਹੈ, ਪਹਿਲੇ ਨੌ ਹੈ, ਆਟੋਮੈਟਿਕ ਹੈ ਗੱਡੀ ਚ ਇੱਕ ਰੁਪਏ ਦਾ ਕੰਮ ਨਹੀਂ ਕੋਈ ਸਰਵਿਸ ਕਰਨ।
ਜੀ ਸਾਰੀ ਓਰੀਜਨਲ ਹੈ ਜੀ?
ਸਾਰੀ ਓਰੀਜਨਲ ਸਰਵਿਸ ਕਾਰ।
ਠੀਕ ਹੈ ਜੀ। ਕੀ ਰੇਟ ਹੈ ਜੀ?
ਇਹ ਗੱਡੀ ਹੈ ਜੀ ਸਵਿਫਟ।
ਜੀ, ਕਿਹੜਾ ਮਾਡਲ ਹੈ ਭਾਜੀ?
ਸਵਿਫਟ ਦੋ ਹਜ਼ਾਰ ਸਤਾਰਾਂ V D I diesel ਦੀ, ਪਹਿਲੇ ਨੌ ਦੀ ਕਾਰ, ਸਾਰੀ ਤਕਰੀਬਨ ਗੱਡੀ ਓਰੀਜਨਲ। ਗੱਡੀ ਖੋਲ ਕੇ ਦੇਖੋ, ਰੂਹ ਖੁਸ਼ ਹੁੰਦੀ ਹੈ ਕਾਰ ਦੇਖ ਕੇ।
ਓਕੇ ਜੀ, ਸਾਰੀ ਓਰੀਜਨਲ ਹੈ ਜੀ।
ਗੱਡੀ ਨੂੰ ਆਫਟਰ ਮਾਰਕੀਟ ਅਲਾਏ ਟਾਇਰ ਪਏ ਹੋਏ ਆ।
ਠੀਕ ਹੈ ਜੀ। ਸੋ ਦੋਸਤੋ, ਸਾਰੀ ਗੱਡੀ ਓਰੀਜਨਲ ਹੈ ਜੀ, ਤੁਹਾਨੂੰ ਅੰਦਰੋਂ ਵੀ ਦਿਖਾ ਰਹੇ ਹਾਂ। ਤਾਂ ਜਿਹੜੀਆਂ ਬਰਮਾ ਸਾਹਿਬ ਨੇ ਗੱਡੀਆਂ ਰੱਖੀਆਂ ਹੋਈਆਂ ਹੈ, ਮੈਂ ਕਹਿੰਦਾ ਵੀ
ਹਰੇਕ ਕਾਰ ਤੇ ਬੈਂਕ ਲੋਨ ਅਵੇਲੇਬਲ ਹੈ। ਜਿਹੜੀ ਕਾਰ ਨੀਵਾਂ ਮਾਡਲ ਹੋਊਗਾ, ਜਿਸ ਕਾਰ ਤੇ ਬੈਂਕ ਲੋਨ ਦੀ ਕੋਈ ਪ੍ਰੋਬਲਮ ਆਂਦੀ ਹੈ, ਉੱਥੇ ਜਿਸ ਹੱਦ ਤੱਕ ਹੋਇਆ ਕਿਸੇ ਮਜਬੂਰ ਦਾ ਮਜਬੂਰੀ ਦਾ ਕੰਮ ਸਾਰਿਆ ਜਾਊਗਾ।
ਜੀ ਜੀ ਬਾਈ। ਜੀ
ਉਹਦੀ ਸਾਰੀ ਫੈਸਿਲਿਟੀ ਹੈਗੀ ਹੈ, ਪ੍ਰਾਈਵੇਟ ਫਾਈਨੈਂਸ ਵੀ ਹੋ ਜਾਂਦਾ ਹੈ।
ਠੀਕ ਹੈ ਜੀ। ਆਹ ਗੱਡੀ ਬਾਰੇ ਗੱਲ ਕਰੀਏ ਜੀ, ਵਰਨਾ ਦੇ।
ਇਹ ਗੱਡੀ ਜੀ ਵਰਨਾ।
ਠੀਕ ਹੈ ਜੀ।
ਵਰਨਾ ਦੋ ਹਜ਼ਾਰ ਚੌਦਾਂ ਮਾਡਲ, ਡੀਜ਼ਲ ਦੀ।
ਠੀਕ ਹੈ ਜੀ। ਇਹ ਬਾਈ ਜੀ ਕਿਹੜਾ ਮਾਡਲ ਹੈ, ਫਸਟ ਓਨਰ ਹੈ ਜਾਂ ਸੈਕੰਡ ਓਨਰ ਹੈ ਜੀ?
ਦੋ ਹਜ਼ਾਰ ਚੌਦਾਂ ਮਾਡਲ ਡੀਜ਼ਲ ਦੀ ਕਾਰ ਹੈ ਜੀ, ਤੀਸਰੇ ਨੌ ਹੈ, ਪੰਜਾਬ ਦਾ ਨੰਬਰ ਹੈ।
ਜੀ
ਤੁਹਾਡੇ ਫੇਵਰੇਟ ਮੂਸੇ ਵਾਲੇ ਦੇ ਪਿੰਡ ਦਾ ਨੰਬਰ ਹੈ।
ਠੀਕ ਹੈ ਜੀ।
P B ਇਕੱਤੀ।
ਜੀ
ਅਠਾਰਾਂ ਮਾਡਲ ਦੇ ਨਵੀਂ ਸ਼ੇਪ ਦੇ ਅਲਾਏ ਪਏ ਹੋਏ।
ਨੰਬਰ ਬਹੁਤ ਸੋਹਣਾ ਜੀ, ਅਠੱਤੀ ਉਨਤਾਲੀ ਨੰਬਰ ਹੈ।
ਹਾਂਜੀ, ਜੰਪਿੰਗ ਨੰਬਰ ਹੈ ਅਠੱਤੀ ਉਨਤਾਲੀ।
ਜੀ
ਪੀਬੀ ਇਕੱਤੀ ਉਧਰ ਦਾ ਨੰਬਰ ਹੈ।
ਠੀਕ ਹੈ ਜੀ।
ਦੇਖੋ ਗੱਡੀ ਖੋਲ ਕੇ।
ਲਓ ਜੀ, ਤੁਹਾਨੂੰ ਅਹ, ਗੱਡੀ ਖੋਲ ਕੇ ਵੀ ਦਿਖਾਉਂਦੇ ਆ। ਬਹੁਤ ਵਧੀਆ ਗੱਡੀ ਹੈ ਜੀ।
ਖੋਲ ਅੱਗੇ ਤੇ।
ਅਹ, ਸੋ ਦੋਸਤੋ, ਕਿਉਂਕਿ ਗੱਡੀਆਂ ਬਾਈ ਨੇ ਸ਼ੌਂਕ ਨਾਲ ਰੱਖੀਆਂ ਹੋਈਆਂ, ਤੁਸੀਂ ਦੇਖ ਹੀ ਰਹੇ ਹੋ।
ਤੇ ਹੁਣ ਤੁਹਾਨੂੰ ਆਪਾਂ ਇੱਧਰ ਇੱਧਰ ਸਾਹਮਣੇ ਲੈ ਕੇ ਜਾਂਦੇ ਹਾਂ ਗੱਡੀ ਜੀ। ਆ ਬਾਈ ਜੀ, ਇਹ ਕਿਹੜਾ ਕਿਹੜੀ ਗੱਡੀ ਹੈ ਜੀ ਮਰੂਤੀ ਵਾਲਿਆਂ ਦੀ?
ਇਹ ਗੱਡੀ ਹੈ ਜੀ ਸਿਆਜ਼।
ਸਿਆਜ ਜੀ।
ਇਹ ਮਰੂਤੀ ਦੀ ਕਾਰ ਹੈ, ਸਿਆਜ਼ ਸੁਜ਼ੂਕੀ ਕੰਪਨੀ ਦੀ।
ਜੀ।
ਇਹ ਹਾਈਬ੍ਰਿਡ ਇੰਜਨ ਹੈ। ਇਸ ਗੱਡੀ ਦੀ ਪੱਚੀ ਪਲੱਸ ਦੀ ਐਵਰੇਜ ਹੈ।
ਠੀਕ ਹੈ ਜੀ।
ਪਹਿਲੇ ਨਾਂ ਦੀ ਗੱਡੀ ਹੈ।
ਜੀ ਬਾਈ।
ਫੁੱਲ ਲੋਨ ਹੋ ਜਾਏਗਾ ਕਾਰ ਤੇ।
ਜੀ ਬਾਈ।
ਨੱਬੇ ਪਰਸੈਂਟ ਲੋਨ ਦੀ ਤਾਂ ਗਾਰੰਟੀ ਹੈ।
ਠੀਕ ਹੈ ਜੀ।
ਡੀਜ਼ਲ ਦਾ ਵੇਰੀਐਂਟ ਹੈ, ਟੌਪ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ।
ਡੀ ਠੀਕ ਹੈ ਜੀ। ਮਤਲਬ ਬਾਈ ਕੋਈ ਮਤਲਬ
ਕੋਈ ਕੰਮ ਨਹੀਂ ਜੀ ਕਿਸੇ ਕਾਰ 'ਚ ਮਿਲੇਗਾ। ਟੌਪ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ, ਅਲਾਈ ਟਾਇਰ ਪਏ ਹੋਏ ਆ, ਅਲਾਈ ਕੰਪਨੀ ਦੇ ਟੌਪ ਮਾਡਲ ਦੇ।
ਸੋ ਦੋਸਤੋ, ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ, ਇਹਦੇ ਬਾਈ ਕਹਿੰਦੇ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ। ਹੁਣ ਬਾਈ ਤੁਹਾਨੂੰ ਅਸੀਂ ਅੱਗੇ ਵੀ ਲੈ ਕੇ ਜਾਂਦੇ ਹਾਂ। ਇਹਦੇ ਬਾਰੇ ਸਾਨੂੰ ਜ਼ਰੂਰ ਡਿਟੇਲ ਦਿਓ, ਕਿਹੜੀ ਮਾਡਲ ਹੈ ਜੀ, ਫਸਟ ਓਨਰ ਹੈ ਜਾਂ ਸੈਕੰਡ ਓਨਰ ਹੈ?
ਬਾਈ ਜੀ, ਸੈਕਿੰਡ ਓਨਰ ਦੀ ਕਾਰ ਹੈ, ਵੋਕਸਵੈਗਨ ਦੀ ਪੋਲੋ।
ਜੀ।
ਹਰੇਕ ਪੰਜਾਬੀ ਦੀ ਪਹਿਲੀ ਪਸੰਦ ਆ ਕਾਰ ਇਹ।
ਜੀ ਬਾਈ।
ਇਹ ਛੋਟੇ ਬਜਟ ਦੀ ਕਾਰਾਂ ਤੁਹਾਨੂੰ ਮੈਂ ਪੰਜ ਸੱਤ ਹੋਰ ਦਿਖਾਊਂਗਾ, ਜਿਨ੍ਹਾਂ ਨੂੰ ਮਜਬੂਰੀ ਮਾ ਸਰਦੀ ਕੱਟਣ ਨੂੰ, ਗਰਮੀ ਸਰਦੀ, ਬੱਚੇ ਛੋਟੇ ਆ, ਉਹਨਾਂ ਵਾਸਤੇ ਛੋਟੇ ਬਜਟ ਦਾ ਮਾਲ ਇਹ ਆ ਰਿਹਾ।
ਜੀ ਬਾਈ। ਠੀਕ ਹੈ ਜੀ।
ਇਹ ਸਰਦੀ ਵਾਸਤੇ ਮੇਨ ਆ ਰਿਹਾ।
ਸਰਦੀ ਵਾਸਤੇ ਆ ਰਿਹਾ ਬਾਈ ਜੀ। ਸੋ ਜੀ ਬਾਈ।
ਇਹ ਦੋ ਹਜ਼ਾਰ ਤੇਰਾਂ ਮਾਡਲ ਦੀ ਦੂਏ ਨਾਂ ਦੀ ਗੱਡੀ ਆ।
ਜੀ ਬਾਈ।
ਇਹ ਗੱਡੀ ਤੁਹਾਨੂੰ ਇਹਦੇ ਟਾਇਰ ਹਲਕੇ ਆ ਕਾਰ ਦੇ, ਚਾਰੇ ਟਾਇਰ ਪਵਾ ਕੇ ਵੀ ਦਵਾਂਗੇ।
ਠੀਕ ਹੈ ਜੀ।
ਇੰਜਨ ਗੇਅਰ ਦੀ ਤਸੱਲੀ, ਪੂਰੀ ਗਾਰੰਟੀ ਹੈ ਕਾਰ ਦੀ।
ਠੀਕ ਹੈ ਬਾਈ।
ਤੁਹਾਨੂੰ ਡੇਢ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਲਓ ਜੀ, ਡੇਢ ਲੱਖ ਦੀ ਤੁਹਾਨੂੰ ਬਾਈ ਗੱਡੀ ਦੇ ਦੇਣਗੇ।
ਤੁਹਾਨੂੰ ਹੋਰ ਛੋਟੀਆਂ ਕਾਰਾਂ ਦਿਖਾਉਂਦੇ ਆ, ਬਹੁਤ ਜਾਇਜ਼ ਰੇਟ ਵਾਲੀਆਂ।
ਆਇਓ ਜੀ, ਤੁਹਾਨੂੰ ਬਾਈ ਛੋਟੀਆਂ ਗੱਡੀਆਂ ਬਾਈ।
ਆਹ ਦੇਖੋ ਜੀ, ਛੇ ਮਾਡਲ ਗੱਡੀ ਆ, ਏਸੀ, ਇੰਜਨ ਗੇਅਰ, ਅਲਾਏ ਗੱਡੀ ਨੂੰ ਲੱਗੇ ਹੋਏ, ਸਭ ਕੁਝ ਆਲ ਓਕੇ।
ਜੀ ਬਾਈ। ਜੀ। ਜੀ ਬਾਈ। ਠੀਕ ਹੈ ਜੀ।
ਦੋ ਹਜ਼ਾਰ ਛੱਬੀ ਤੱਕ ਦੀ ਅਖੀਰ ਤੱਕ ਦੀ ਪਾਸਿੰਗ ਪਈ ਆ ਕਾਰ ਦੀ।
ਠੀਕ ਹੈ ਜੀ।
ਹੁਣ ਬਾਜੀ ਸੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਆਹ ਲਓ ਜੀ, ਸੱਤਰ ਹਜ਼ਾਰ ਰੁਪਏ ਦੀ ਗੱਡੀ ਕਰ ਦੇਣਗੇ ਬਾਈ ਜੀ। ਆਹ ਗੱਡੀ ਖੜੀ ਹੈ ਛੋਟੀ ਗੱਡੀ।
ਆਹ ਲਓ ਜੀ, ਅੱਸੀ ਹਜ਼ਾਰ ਰੁਪਏ ਆਹ ਦੇ ਦਾਂਗੇ।
ਲਓ ਜੀ, ਅੱਸੀ ਇਹ ਕਰ ਦੇਣ।
ਇਹ ਦਸ ਮਾਡਲ ਕਾਰ ਹੈ ਜੀ, ਦਸ ਮਾਡਲ।
ਠੀਕ ਹੈ ਜੀ। ਪਾਸਿੰਗ ਬਾਈ?
ਪਾਸਿੰਗ ਬਾਈ ਇਹ ਗਾਹਕ ਤੇ ਪੈਸੇ ਲੈ ਕੇ ਪਾਸ ਵੀ ਅਸੀਂ ਉਰੀ ਕਰਾ ਦਾਂਗੇ, ਉਰੀ ਕਰਾ ਦਾਂਗੇ ਬਸ, ਲੋਨ ਵੀ ਹੋ ਜਾਏਗਾ।
ਪਾਸਿੰਗ ਵੀ ਤੁਹਾਨੂੰ ਕਰਵਾ ਕੇ ਦੇਣਗੇ ਜੀ। ਲੋਨ ਵੀ ਕਰਕੇ ਦਿੰਦੇ ਜੀ ਗੱਡੀ, ਜੇ ਤੁਸੀਂ ਕਰਵਾਉਣਾ ਹੋਵੇ ਤਾਂ ਗੱਡੀ। ਠੀਕ ਹੈ। ਇਹ ਗੱਡੀ ਬਾਈ ਜੀ?
ਆਹ ਦੇਖੋ ਜੀ, ਈਓਨ ਦੋ ਹਜ਼ਾਰ ਤੇਰਾਂ ਮਾਡਲ ਦੀ, ਦੋ ਹਜ਼ਾਰ ਬਾਰਾਂ ਮਾਡਲ ਦੀ, ਪੈਟਰੋਲ ਦੀ, ਦੂਏ ਨੌ ਦੀ ਕਾਰ ਹੈ।
ਜੀ ਬਾਈ। ਠੀਕ ਹੈ ਜੀ। ਜੀ ਬਾਈ।
ਸ਼ਾਨਦਾਰ ਸਾਫ ਸੁਥਰੀ ਗੱਡੀ ਹੈ। ਲੇਡੀਆਂ ਬਹੁਤ, ਲੇਡੀਜ਼ ਬਹੁਤ ਚਲਾਉਂਦੀ ਇਹਨੂੰ, ਜੈਂਟਸ ਸਭ ਚਲਾਉਂਦੇ ਆ।
ਠੀਕ ਹੈ ਜੀ।
ਕੰਫਰਟੇਬਲ ਗੱਡੀ ਹੈ ਪੂਰੀ।
ਠੀਕ ਹੈ ਜੀ। ਹੁਣ
ਇੰਜਨ ਗੇਅਰ ਦੀ ਬੰਬ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਆਹ ਕਰ ਦੇ ਦਾਂਗੇ ਤੁਹਾਨੂੰ।
ਠੀਕ ਹੈ। ਇੱਕ ਆਹ ਗੱਡੀ ਖੜੀ ਹੈ ਬਾਈ ਜੀ।
ਇਹ ਗੱਡੀ ਹੈ ਜੀ ਹਿਮਾਚਲ ਦਾ ਨੰਬਰ। ਸਾਡੇ ਹਿਮਾਚਲ ਦੇ ਵੀਰ ਭਰਾ ਬਹੁਤ ਹਿਮਾਚਲ ਨੰਬਰ ਦੀ ਕਾਰਾਂ ਮੰਗਦੇ ਆ, ਜਿਨ੍ਹਾਂ ਨੂੰ ਥੱਲੇ ਚੱਲੀ ਗੱਡੀ ਚਾਹੀਦੀ, ਉੱਪਰ ਗੱਡੀਆਂ ਦਾ ਨਾਸ ਵੱਜਿਆ ਪਾਉਂਦਾ ਨੇ।
ਜੀ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੀ ਓਰੀਜਨਲ ਕਾਰ ਹੈ ਦੋ ਹਜ਼ਾਰ ਪੰਦਰਾਂ ਮਾਡਲ ਦੀ।
ਮਤਲਬ ਵਰਮਾ ਸਾਹਿਬ, ਤੁਹਾਡੇ ਕੋਲ ਜਿੰਨੀਆਂ ਗੱਡੀਆਂ ਹੈਗੀਆਂ ਸਾਫ਼ ਸੁਥਰੀਆਂ ਗੱਡੀਆਂ ਹੀ ਹੈ,
ਸਾਫ ਸੁਥਰਾ ਹੀ ਕੰਮ ਕਰੀਦਾ ਜੀ ਆਪਾਂ, ਐਕਸੀਡੈਂਟ ਕਾਰ ਰੱਖੀ ਦੀ ਹੋਣੀ।
ਮਤਲਬ ਘੱਟ ਕੰਮ ਕਰਦੇ ਹੋ ਕਰਦੇ।
ਕਿਸੇ ਕਿਸੇ ਗੱਡੀ ਦਾ ਕੰਮ ਵੀ ਰੱਬ ਦੀ ਕਿਰਪਾ ਜੀ, ਪਰਮਾਤਮਾ ਕਰੋੜ ਕਰੋੜ ਆਸ਼ੀਰਵਾਦ ਹੈ, ਪੂਰਾ ਕੰਮ ਹੈ, ਕੰਮ ਦੀ ਕੋਈ ਕਮੀ ਨਹੀਂ।
ਲਓ ਜੀ, ਤੁਹਾਨੂੰ ਅਸੀਂ ਹੁਣ ਅੱਗੇ ਹੋਰ ਗੱਡੀਆਂ ਦਿਖਾਉਂਦੇ ਹਾਂ।
ਦੋ ਹਜ਼ਾਰ ਪੰਦਰਾਂ ਮਾਡਲ ਆ ਗੱਡੀ ਹੈ ਜੀ।
ਜੀ।
ਇਹ ਐਚਪੀ ਨੰਬਰ ਦੀ, ਜਿਹੜੇ ਐਚਪੀ ਦਾ ਹਿਮਾਚਲ ਦਾ ਵੀਰ ਭਾਈ ਆਣਾ ਚਾਹੁੰਦਾ, ਮੇਰੇ ਕੋਲ ਤਕਰੀਬਨ ਦੋ ਤਿੰਨ ਕਾਰਾਂ ਤੁਹਾਨੂੰ ਐਚਪੀ ਨੰਬਰ ਦੀਆਂ ਹਰ ਟਾਈਮ ਮਿਲ ਜੂਗੀਆਂ।
ਜੀ। ਹਰ ਟਾਈਮ ਮਿਲ ਜਾਣਗੀਆਂ ਜੀ। ਤੁਹਾਨੂੰ ਅੱਗੇ ਬਾਈ ਹੋਰ ਗੱਡੀਆਂ ਦਿਖਾਉਂਦੇ ਹੈਗੇ।
ਤੇ ਆਲਟੋ ਤੁਹਾਨੂੰ ਇਹੋ ਜਿਹੇ ਰੇਟ 'ਚ ਦੇ ਦਾਂਗੇ ਨਾ, ਕੋਈ ਦੇ ਕੇ ਦਿਖਾ ਦੇਵੇ।
ਜੀ। ਕਿੰਨੇ ਦੀ ਜੀ?
ਕਿੰਨੇ ਦੀ, ਸੋਚੋ ਕਿੰਨੇ ਦੀ ਹੋਊਗੀ।
ਬਾਈ ਜੀ ਹੋਊਗੀ
ਨਾਲੇ ਕੇ ਦਸ ਹੈ ਜੀ, ਹਜ਼ਾਰ ਸੀਸੀ ਇੰਜਨ ਹੈ।
ਬਾਈ, ਹੁਣ ਕੀ ਕਹਿ ਸਕਦੇ ਕਿੰਨੇ ਦੀ ਹੈ, ਕਿਉਂਕਿ ਗੱਡੀ ਸਾਫ਼ ਪਈ ਹੈ।
ਸਵਾ ਦੋ ਦੋ ਲੱਖ ਰੁਪਏ ਮਨੀ ਮਾਜਰੇ ਮੰਗਦੇ ਆ ਕਾਰਾਂ ਦਾ, ਕਾਰ ਬਾਜ਼ਾਰ 'ਚ ਮੰਗਦੇ ਆ।
ਸਵਾ ਦੋ ਲੱਖ ਜੀ। ਠੀਕ ਹੈ ਜੀ।
ਤੁਹਾਨੂੰ ਵੀਹ ਹਜ਼ਾਰ ਘਟਾ ਦਈਏ, ਵੀਹ ਹਜ਼ਾਰ ਘਟਾ ਦਈਏ, ਹੋਰ ਤੁਸੀਂ ਹੋਰ ਵੀ ਚੱਕੋ।
ਕਿੰਨੇ ਦੀ ਜੀ? ਘਟਾ ਦਿਓ ਜੀ। ਵੀਹ ਠੀਕ ਹੈ ਜੀ।
ਤੁਸੀਂ ਹੋਰ ਵੀ ਚੱਕ ਲਓ।
ਕਿਆ ਬਾਤ ਹੈ ਬਾਈ, ਤੁਸੀਂ ਤਾਂ ਥੱਲੇ ਆਈ ਜਾਂਦੇ ਹੋ ਆਪ ਹੀ।
ਆ ਜਾਓ, ਆ ਜਾਓ, ਕਿੱਥੇ ਨੂੰ ਆਣਾ?
ਚਲੋ ਵੀਹ
ਤੁਹਾਨੂੰ ਡੇਢ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਲਓ ਜੀ ਬਾਈ,
ਦੂਏ ਦੂਏ ਨੌ ਦੀ ਗੱਡੀ ਹੈ, L X I ਹੈ, ਇੰਜਨ ਗੇਅਰ ਦੀ ਫੁੱਲ ਤਸੱਲੀ ਤੇ ਡੇਢ ਲੱਖ ਰੁਪਏ ਦੀ ਤੁਹਾਨੂੰ ਕਾਰ ਦੇ ਦਾਂਗੇ।
ਡੇਢ ਲੱਖ ਦੇ ਆ ਗਏ ਬਾਈ। ਜੇ ਬਾਈ
ਇਹ ਉਹਦੇ ਵਾਸਤੇ ਹੈ ਜੀ ਜਿਹੜਾ ਵਰਮਾ ਕਾਰਸ ਦਾ ਪੇਜ ਫੋਲੋ ਕਰਕੇ ਆਊ।
ਕੀ ਬਾਤ ਹੈ, ਮੈਂ ਕਹਿੰਦਾ ਬਈ ਰੇਟ ਬਾਈਆਂ ਨੇ ਸਿੱਧਾ ਹੀ ਚੱਕਦਾ, ਇੰਨਾ ਰੇਟ ਕੋਈ ਨਹੀਂ ਚੱਕਦਾ। ਹੁਣ ਗੱਡੀਆਂ ਬਾਈ, ਇਹਨਾਂ ਬਾਰੇ ਵੀ ਡਿਟੇਲ ਦੱਸ ਦਿਓ ਸਾਨੂੰ।
ਇਹਨਾਂ ਬਾਰੇ?
ਜੀ।
ਇਹ ਦੋ ਹਜ਼ਾਰ ਚੌਦਾਂ ਮਾਡਲ ਦੀ ਕਾਰ ਹੈ ਜੀ, ਡੈਟਸਨ ਗੋ।
ਜੀ ਬਾਈ।
ਦੋ ਹਜ਼ਾਰ ਚੌਦਾਂ ਮਾਡਲ ਦੀ, ਦੂਏ ਨੌ ਦੀ, ਚੰਡੀਗੜ੍ਹ ਨੰਬਰ ਦੀ, ਅਲਾਈ ਟਾਇਰ ਵਧੀਆ ਸੁਥਰੇ ਲੱਗੇ ਹੋਏ ਕਾਰ ਨੂੰ।
ਜੀ ਬਾਈ।
ਇੰਜਨ ਗੇਅਰ ਦੀ, ਏਸੀ ਦੀ ਫੁੱਲ ਗਾਰੰਟੀ ਕਾਰ ਦੀ।
ਠੀਕ ਹੈ ਜੀ।
ਤੁਹਾਨੂੰ ਜਨਾਬ ਡੇਢ ਲੱਖ ਦੀ ਉਹ ਗੱਡੀ ਦੇ ਦਾਂਗੇ।
ਆਹ ਲਓ ਜੀ, ਡੇਢ ਲੱਖ ਚ ਕਰਤੀ ਬਾਈ ਨੇ ਇਹ ਗੱਡੀ ਵੀ ਜੀ। ਤੇ ਇਹ ਗੱਡੀ ਬਾਈ ਜੀ?
ਇਹ ਕਰੂਜ਼ ਹੈ ਜੀ, ਆਟੋਮੈਟਿਕ ਕਰੂਜ਼।
ਠੀਕ ਹੈ ਜੀ।
ਆਟੋਮੈਟਿਕ, ਇਹਦੀ ਪਾਸਿੰਗ ਦੋ ਹਜ਼ਾਰ ਛੱਬੀ ਦੀ ਜਨਵਰੀ ਮਾ ਖਤਮ ਹੋ ਰਹੀ, ਤੁਹਾਨੂੰ ਪਾਸਿੰਗ ਕਰਾ ਕੇ ਦਵਾਂਗੇ ਫ੍ਰੀ।
ਠੀਕ ਹੈ ਬਾਈ ਜੀ।
ਪਾਸਿੰਗ ਦਾ ਕਿਸੇ ਦਾ ਕੋਈ ਖਰਚਾ ਨਹੀਂ।
ਠੀਕ ਹੈ ਜੀ।
ਅਸੀਂ ਤੁਹਾਨੂੰ ਦੋ ਹਜ਼ਾਰ ਇਕੱਤੀ ਤੱਕ ਪਾਸ ਕਰਾ ਕੇ ਦਵਾਂਗੇ ਕਾਰ, ਡੇਢ ਲੱਖ ਦੀ ਹਵਾ ਦਿੱਤੀ।
ਡੇਢ ਲੱਖ ਦੀ ਛੱਡਤੀ ਬਾਈ ਜੀ, ਪਾਸਿੰਗ ਬਾਈ ਆਪ ਕਰਵਾ ਕੇ ਦੇਣਗੇ।
ਟੌਪ ਮਾਡਲ, ਸਨਰੂਫ ਵਾਲੀ, ਆਟੋਮੈਟਿਕ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਐਕਸੀਡੈਂਟ ਦੀ ਫੁੱਲ ਗਾਰੰਟੀ। ਤੁਹਾਨੂੰ ਕੋਈ ਕਾਰ ਆਪਣੇ ਕੋਲ ਐਕਸੀਡੈਂਟ ਨਹੀਂ ਮਿਲੇਗੀ।
ਕੀ ਬਾਤ ਹੈ ਜੀ। ਹੁਣ ਆਹ ਗੱਡੀ ਆ ਗਈਆਂ ਬਾਈ ਜੀ।
ਇਹ ਆ ਗਿਆ ਜੀ ਲਗਜ਼ਰੀ ਸੈਗਮੈਂਟ ਪ੍ਰੀਮੀਅਮ।
ਜੀ।
ਇਹ ਜਿਹੜੇ ਜਿਹੜੇ ਵੀਰ ਭਾਈ ਨੂੰ ਆਪਾਂ ਆਪਣੇ ਲਗਜ਼ਰੀ B M ਦਾ, ਆਡੀ ਦਾ ਇਹ ਬ੍ਰਾਂਡ ਚਾਹੀਦੇ, ਆਪਣੇ ਕੋਲ ਇਸ ਬ੍ਰਾਂਡ ਦਾ ਹਰ ਮਾਡਲ ਅਵੇਲੇਬਲ ਹੁੰਦਾ।
ਠੀਕ ਹੈ ਬਾਈ ਜੀ।
ਹਰੇਕ।
ਠੀਕ ਹੈ ਜੀ।
ਇਹ B M W ਪੰਜ ਸੌ ਵੀਹ ਹੈ।
ਜੀ।
ਦੋ ਹਜ਼ਾਰ ਨੌਂ, ਦੋ ਹਜ਼ਾਰ ਉਨੱਤੀ ਤੱਕ ਪਾਸ।
ਠੀਕ ਹੈ ਜੀ।
ਇਹਦੇ ਨਾਲ ਦੀਆਂ ਕਾਰਾਂ ਤੁਹਾਨੂੰ ਹੋਰ X one ਦਵਾਂਗੇ, Q three ਦਵਾਂਗੇ, A four ਦਵਾਂਗੇ, A three ਦਵਾਂਗੇ, ਤਿੰਨ ਸੌ ਵੀਹ D ਦਵਾਂਗੇ।
ਜੀ ਬਾਈ।
ਇਹ ਸਾਰੀਆਂ ਕਾਰਾਂ ਤੁਹਾਨੂੰ ਵੀਡੀਓ ਵਿੱਚ ਦਿਖਾਈਆਂ ਜਾਣਗੀਆਂ।
ਕੀ ਬਾਤ ਹੈ, ਤੁਹਾਨੂੰ ਅਸੀਂ ਹਜੇ ਹੋਰ ਗੱਡੀਆਂ ਦਿਖਾਉਣੀਆਂ ਤੁਹਾਨੂੰ ਹਜੇ ਅਸੀਂ ਗੱਡੀਆਂ ਹੋਰ ਵੀ ਹੋਰ ਵੀ ਗੱਡੀਆਂ ਤੁਹਾਨੂੰ ਦਿਖਾਉਣੀਆਂ ਜੀ।
ਹਰ ਤਰ੍ਹਾਂ ਦਾ ਬਹੁਤ ਮਾਲ ਹੈ। ਕਾਰਾਂ ਤੁਹਾਨੂੰ ਲੇਟੈਸਟ ਮਿਲੂਗੀਆਂ। ਤੋ ਇਹ ਡੀਜ਼ਲ ਦੀ ਵੈਂਟੋ, ਇਹ ਚਾਰ ਸਿਲੰਡਰ ਇੰਜਨ ਹੁੰਦੀ ਹੈ।
ਜੀ। ਜੀ ਬਾਈ।
ਇਹ ਗੱਡੀ ਦੋ ਹਜ਼ਾਰ ਤੀਹ ਤੱਕ ਪਾਸ ਕਰਾ ਕੇ ਦਊਂਗੇ ਵਿੱਚ।
ਠੀਕ ਹੈ ਜੀ। ਤੇ ਬਾਈ ਜੇ ਤੁਹਾਡਾ ਪੇਜ ਨੂੰ ਫੋਲੋ ਕਰੂਗਾ, ਵੀਡੀਓ ਦੇਖ ਕੇ ਆਊਗਾ, ਡਿਸਕਾਊਂਟ ਜੀ ਉਹਦੇ ਲਈ?
ਬਿਲਕੁਲ ਜੀ, ਬਿਲਕੁਲ। ਉਹਦੇ ਲਈ ਡਿਸਕਾਊਂਟ ਵੀ ਦੇ ਦਿੰਦੇ ਆ।
ਕੀ ਦੇ ਡਿਸਕਾਊਂਟ ਕੀ ਹੈ ਭਾਜੀ?
ਗੱਡੀ ਦਾ ਮਾਰਕੀਟ ਮੁੱਲ ਪੌਣੇ ਦੋ ਲੱਖ ਰੁਪਏ ਆ।
ਪੌਣੇ ਦੋ ਲੱਖ ਰੁਪਿਆ।
ਸਿਰਫ ਸਬਸਕ੍ਰਾਈਬ ਕਰਕੇ ਆਉਣ ਵਾਲੇ ਨੂੰ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਚੱਕੋ।
ਜੀ। ਆ ਲਓ ਜੀ, ਇੱਕ ਲੱਖ ਪੈਂਤੀ ਦੀ ਕਰਤੀ ਜਿਹੜੀ ਪੌਣੇ ਦੋ ਲੱਖ ਦੀ ਗੱਡੀ ਹੈ ਜੀ।
ਹਾਂਜੀ।
ਜੀ।
ਡੀਜ਼ਲ ਦੀ ਕਾਰ।
ਜੀ ਬਾਈ।
ਦੋ ਹਜ਼ਾਰ ਸਤਾਰਾਂ ਦਾ ਮਾਡਲ।
ਠੀਕ ਹੈ ਜੀ।
ਟੌਪ ਮਾਡਲ ਦੇ ਅਲਾਏ ਵੀਲ ਲੱਗੇ ਹੋਏ।
ਜੀ ਬਾਈ।
ਇੰਜਨ ਇਹਦੀ ਫੁੱਲ ਤਸੱਲੀ ਤੇ ਗਾਰੰਟੀ ਕਾਰ ਦੀ।
ਕਿੰਨੇ ਦੀ ਛੱਡ ਦੋਗੇ ਬਾਈ ਜੀ?
ਬਾਈ ਜੀ, ਸੋਚਣਾ ਵਿਚਾਰ, ਤੁਹਾਨੂੰ ਸਵਾ ਤਿੰਨ ਲੱਖ ਰੁਪਏ ਕਰ ਦੇ ਦਾਂਗੇ।
ਤੇ ਬਾਈ ਜੇ ਵੀਡੀਓ ਸ਼ੇਅਰ ਕਰਕੇ ਜੇ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਹਦੇ ਲਈ ਡਿਸਕਾਊਂਟ?
ਨੱਬੇ ਪਰਸੈਂਟ ਲੋਨ ਕਰਾ ਦਾਂਗੇ। ਉਹਨੂੰ ਪੰਜ ਹਜ਼ਾਰ ਹੋਰ ਚੱਕ ਦੋ।
ਲਓ ਜੀ, ਪੰਜ ਹਜ਼ਾਰ ਰੁਪਇਆ ਹੋਰ ਚੱਕਦਾ ਬਾਈ।
ਹੋਰ ਚੱਕ ਦੋ।
ਦੇਖੋ ਬਾਈ, ਤੁਹਾਨੂੰ ਅਸੀਂ ਇਹੋ ਜਿਹੇ
ਸਾਰੀ ਓਰੀਜਨਲ P B ਪੈਂਹਠ ਨੰਬਰ ਦੀ ਟਾਟਾ ਦੀ ਜ਼ੈਸਟ।
ਜੀ।
P B ਪੈਂਹਠ ਮੋਹਾਲੀ ਦਾ ਟਰਾਈ ਸਿਟੀ ਦਾ ਨੰਬਰ।
ਪੀਬੀ ਪੈਂਹਠ ਮੋਹਾਲੀ।
ਦੋ ਹਜ਼ਾਰ ਸੋਲਾਂ ਮਾਡਲ, ਪਿਓਰ ਪੈਟਰੋਲ ਕਾਰ।
ਠੀਕ ਹੈ ਜੀ।
ਆਜੋ ਹੋਰ ਦਿਖਾਈਏ ਤੁਹਾਨੂੰ।
ਆਹ ਦੇਖੋ ਜੀ, ਦੋ ਹਜ਼ਾਰ ਸਤਾਰਾਂ ਦੀ ਕੁਇਡ ਆਟੋਮੈਟਿਕ।
ਓਕੇ ਜੀ।
ਬਹੁਤ ਔਖੀ ਮਿਲਦੀ ਹੈ ਲੱਭੇ ਦੇ ਵੀ ਕਾਰ।
ਜੀ ਬਾਈ।
ਆਟੋਮੈਟਿਕ ਕੁਇਡ ਦੋ ਹਜ਼ਾਰ ਸਤਾਰਾਂ ਮਾਡਲ ਦੀ ਸਵਾ ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਲਓ ਜੀ, ਸਵਾ ਦੋ ਲੱਖ ਦੀ ਛੱਡਤੀ ਬਾਈ ਨੇ ਜੀ।
ਤਿੰਨ ਤਿੰਨ ਲੱਖ ਰੁਪਏ ਦੀ ਕਾਰਾਂ ਨਹੀਂ ਮਿਲਦੀਆਂ ਬਾਜ਼ਾਰ।
ਠੀਕ ਹੈ ਜੀ।
ਆਹ ਚੱਕੋ ਜੀ, ਸਵਾ ਲੱਖ ਰੁਪਏ ਦੀ।
ਸਵਾ ਲੱਖ ਦੀ ਛੱਡਤੀ ਬਾਈ ਨੇ ਗੱਡੀ।
ਸਵਾ ਲੱਖ ਦੀ ਇਹ ਚੱਕੋ, ਬਾਰਾਂ ਮਾਡਲ, ਪਹਿਲੇ ਨੌ ਦੀ।
ਲਓ ਜੀ, ਪਹਿਲੇ ਨਾ ਦੋ ਹਜ਼ਾਰ ਬਾਰਾਂ ਮਾਡਲ ਸਵਾ ਲੱਖ ਦੀ। ਇਹ ਗੱਡੀ ਜੀ ਆਡੀ।
ਇਹ ਤਾਂ ਆਡੀ ਹੈ, ਚਾਰ ਕੜੇ ਪੰਜਾਬੀਆਂ ਦੇ।
ਬਿਲਕੁਲ ਜੀ।
ਦੋ ਹਜ਼ਾਰ ਬਾਰਾਂ ਦਾ ਮਾਡਲ Q three।
ਜੀ।
ਇਹਨੂੰ ਸਨਰੂਫ ਵੀ ਹੁੰਦਾ, ਮੂਨ ਰੂਫ ਵੀ ਹੁੰਦਾ।
ਠੀਕ ਹੈ ਜੀ।
ਇਹਦੀ ਸਾਰੀ ਛੱਤ ਮਈ ਸਨਰੂਫ ਹੈ।
ਠੀਕ ਹੈ ਬਾਈ, ਕਿੰਨੇ ਦੀ ਛੱਡ ਦੋਗੇ ਬਾਈ ਜੀ ਇਹ?
ਗੱਡੀ ਦੇ ਦਾਂਗੇ ਤੁਹਾਨੂੰ ਸਵਾ ਛੇ ਲੱਖ ਰੁਪਏ ਦੀ।
ਸਵਾ ਛੇ ਲੱਖ ਦੀ। ਲੈ ਬਾਈ, ਮੈਂ ਕਹਿੰਦਾ ਆਡੀ ਤੁਹਾਨੂੰ ਸਵਾ ਛੇ ਲੱਖ ਦੀ ਮਿਲ ਰਹੀ ਹੈ। ਹੁਣ ਬਾਈ ਜੀ, ਇੱਧਰ ਆਪਾਂ ਗੱਲ ਕਰ ਲਈਏ ਗੱਡੀ ਦੀ।
ਤਿੰਨ ਸੌ ਵੀਹ ਪੀਬੀ ਪੈਂਹਠ ਮੋਹਾਲੀ ਦਾ ਨੰਬਰ, ਜੋੜਾ ਪੇਡ ਨੰਬਰ ਲੱਗਿਆ ਵਾ।
ਜੀ। ਠੀਕ ਹੈ ਜੀ, ਜ਼ੀਰੋ ਦੋ ਜ਼ੀਰੋ ਦੋ।
ਜ਼ੀਰੋ ਦੋ ਜ਼ੀਰੋ ਦੋ।
ਜ਼ੀਰੋ ਦੋ ਜ਼ੀਰੋ ਦੋ, ਬਹੁਤ ਵਧੀਆ ਨੰਬਰ ਹੈ ਬਾਈ ਜੀ। ਇਹ ਬਾਈ ਕਿੰਨੇ ਦੀ ਛੱਡ ਦੋਗੇ?
ਦੋ ਹਜ਼ਾਰ ਉਨੱਤੀ ਤੱਕ ਗੱਡੀ ਪਾਸ ਕਰਾ ਕੇ ਦਊਂਗੇ।
ਠੀਕ ਹੈ ਜੀ।
ਦਊਂਗੇ, ਕੋਈ ਗੱਲ ਨਹੀਂ।
ਓਕੇ ਜੀ।
ਆਹ ਦੇਖੋ, ਦੋ ਹਜ਼ਾਰ ਪੰਦਰਾਂ ਮਾਡਲ ਦੀ ਇਨੋਵਾ।
ਜੀ ਬਾਈ।
ਪਰਮਿਟ ਤੋਂ ਐਨਓਸੀ ਆ ਚੁੱਕੀ ਹੈ, ਪੀਬੀ ਪੈਂਹਠ ਜਾਂ ਸਤਾਈ ਨੰਬਰ ਲਾ ਕੇ ਦਊਂਗੇ।
ਠੀਕ ਹੈ ਜੀ।
ਨੰਬਰ ਲਾ ਕੇ ਬੜੇ ਰੇਟ ਸਿਰ ਕਾਰ ਦੇ ਦੂੰਗਾ, ਗੱਡੀ ਤਿਆਰ ਹੋ ਜਾਊਗੀ।
ਨੰਬਰ ਲਾ ਕੇ ਦੇਣਗੇ ਜੀ, ਪਾਸਿੰਗ ਕਰਵਾ ਕੇ ਦੇਣਗੇ।
ਸਭ ਕੁਝ ਕਰਾ ਕੇ।
ਠੀਕ ਹੈ ਜੀ, ਗੱਡੀਆਂ ਬਾਈ ਕੋਲੇ ਬਹੁਤ ਖੜੀਆਂ।
ਆਹ ਲਓ ਜੀ, ਯਮਦੂਤ ਦਾ ਝੋਟਾ।
ਜੀ ਬਾਈ।
ਦੋ ਹਜ਼ਾਰ ਤੇਰਾਂ ਮਾਡਲ ਦੀ X U V ਪੰਜ ਸੌ।
ਜੀ ਬਾਈ।
ਕਾਲਾ ਘੋੜਾ ਸਿਰੇ ਦਾ।
ਠੀਕ ਹੈ ਜੀ, ਮਿਲੂ ਕਿੱਥੋਂ ਬਾਈ? ਬਰਮਾ ਕਾਰ ਵਾਲਿਆਂ ਦਿਓ।
ਇਹ ਤੁਹਾਨੂੰ ਇਹ ਤੁਹਾਨੂੰ ਲੱਖ ਖੰਡ ਰੁਪਏ ਲੋਨ, ਲੱਖ ਖੰਡ ਰੁਪਏ ਡਾਊਨ ਪੇਮੈਂਟ ਦੇ ਕੇ ਬਾਕੀ ਸਾਰਾ ਲੋਨ ਕਰਾ ਦੂੰਗਾ।
ਠੀਕ ਹੈ, ਕੀ ਬਾਤ ਹੈ, ਲੱਖ ਰੁਪਏ ਤੁਸੀਂ ਦੇਖਿਆ ਨਾ।
ਲੱਖ ਰੁਪਏ ਦੇ ਕੇ ਸਾਰੇ ਲੋਨ ਕਰਾ ਦੂੰਗਾ ਕਾਰ ਦਾ।
ਸਾਰਾ ਲੋਨ ਕਰਵਾ ਦੇਣਗੇ ਜੇ।
ਲੱਖ ਦਾ ਵੀ ਖਬਰ ਅੱਸੀ ਹਜ਼ਾਰ ਮਸਰ ਜਵੇ।
ਠੀਕ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ ਦੀ ਆਈ ਟਵੰਟੀ।
ਜੀ ਬਾਈ।
ਖੈਰ ਦੀ ਐਨਓਸੀ ਨਾਲ।
ਠੀਕ ਹੈ ਜੀ।
ਐਨਓਸੀ ਦੇ ਨਾਲ ਗੱਡੀ ਦੇ ਦਾਂਗੇ, ਪੰਜਾਹ ਹਜ਼ਾਰ ਰੁਪਏ ਲਿਆਏ, ਬਾਕੀ ਲੋਨ ਕਰਾ ਦਾਂਗੇ।
ਲਓ ਜੀ, ਪੰਜਾਹ ਹਜ਼ਾਰ ਰੁਪਏ ਬਾਈ ਕਹਿੰਦੇ ਨਾਲ ਲਿਆਓ, ਬਾਕੀ ਤੁਹਾਡੀ ਗੱਡੀ ਦਾ ਲੋਨ ਕਰਵਾ ਦਾਂਗੇ ਜੀ।
ਹਲੋ, ਹਾਂਜੀ ਸਰ। ਤੇ ਲੈਂਦੀ ਬਲੈਰੋ।
ਜੀ।
ਨਵੀਂ ਕਾਰ ਦੇਖੋ ਘੁੰਮ ਕੇ।
ਬਾਈ, ਇਹ ਪਿੰਡਾਂ ਵਾਲੇ ਮੁੰਡੇ ਵਾਸਤੇ ਬੜੀ ਸ਼ੌਕੀਨ ਗੱਡੀ ਹੈ ਜੀ।
ਜੱਟਾਂ ਦੀ ਪਹਿਲੀ ਪਸੰਦ ਆਈ ਬਲੈਰੋ।
ਠੀਕ ਹੈ ਜੀ।
ਅਰੇ ਉਹ ਗੱਡੀ ਹੈ ਜਿਹਨੂੰ ਅੱਜ ਤੱਕ ਕਦੇ ਕਦੇ ਤੁਹਾਨੂੰ ਫੋਰਚੂਨਰ ਨੂੰ ਵੀ ਪਲੇਟਾਂ ਲੱਗੀਆਂ ਮਿਲ ਜੂਗੀਆਂ ਪੀਲੀਆਂ।
ਤੇ ਬਾਈ ਇਹ ਪੈਸੇ ਬਹੁਤ ਚਾਹੀਦੇ ਹੈ।
ਬਲੈਰੋ ਨਹੀਂ। ਹਾਂਜੀ।
ਪੈਸੇ ਬਹੁਤ ਚਾਹੀਦੇ ਹੈ ਜੀ।
ਪੈਸੇ ਬਹੁਤ ਕਿਆ ਕਰਨੇ ਆ ਜੀ?
ਹਾਂਜੀ।
ਤੁਸੀਂ ਨੱਬੇ ਹਜ਼ਾਰ ਰੁਪਏ ਲਿਆਓ, ਗੱਡੀ ਲੈ ਜਾਓ, ਲੋਨ ਕਰਨਾ ਮੇਰਾ ਕੰਮ ਹੈ।
ਲਓ ਜੀ, ਨੱਬੇ ਹਜ਼ਾਰ ਰੁਪਏ ਲਿਆਓ, ਗੱਡੀ ਲੈ ਜਾਓ।
ਦੂਏ ਨਾਲ ਦੀ ਕਾਰ ਹੈ, ਜੋੜਾ ਨੰਬਰ ਲੱਗਿਆ ਵਾ, ਪੇਡ ਜ਼ੀਰੋ ਚਾਰ ਚਾਰ।
ਲਓ ਜੀ, ਜ਼ੀਰੋ ਚਾਰ ਚਾਰ ਨੰਬਰ ਬਹੁਤ ਸੋਹਣਾ ਜੀ।
ਨੱਬੇ ਹਜ਼ਾਰ ਰੁਪਏ ਲਿਆਓ, ਗੱਡੀ ਲੈ ਜਾਓ।
ਲਓ ਜੀ, ਨੱਬੇ ਹਜ਼ਾਰ ਲੈ ਕੇ ਬਾਕੀ ਗੱਡੀ ਬਾਕੀ ਅਸੀਂ ਤੁਹਾਡਾ ਲੋਨ ਕਰਾ ਦਾਂਗੇ ਜੀ।
ਹਾਂ, ਬਾਕੀ ਸਾਰੇ ਲੋਨ ਕਰਾ ਦੇਣਾ।
ਠੀਕ ਹੈ ਜੀ। ਹੁਣ ਬਾਈ ਇੱਧਰ ਗੱਡੀਆਂ ਖੜੀਆਂ, ਇਹਨਾਂ ਬਾਰੇ ਵੀ ਚੰਨ।
ਆਹ ਦੇਖੋ ਝੋਟਾ, ਇਹਦੇ ਟਾਇਰ ਤਾਂ ਦੇਖੋ ਜਾ ਕੇ।
ਜੀ ਬਾਈ।
ਦੇਖੋ ਇਹਦੇ ਟਾਇਰ ਜਾ ਕੇ।
ਲਿਆਓ ਬਾਈ, ਟਾਇਰਾਂ ਤੇ ਮਾੜਾ ਮਾਰੋ ਜੀ, ਮੈਂ ਕਹਿੰਦਾ।
ਵੀਹ ਇੰਚ ਲਾਏ ਟਾਇਰ ਪਏ ਵੇ ਕਾਰ ਨੂੰ ਫੋਰਚੂਨਰ ਵਾਲੇ।
ਠੀਕ ਹੈ ਜੀ। ਇਹ ਬਾਈ ਜੀ ਬਾਈ।
ਦੋ ਹਜ਼ਾਰ ਤੇਰਾਂ ਮਾਡਲ, ਸੱਠ ਸੱਤਰ ਹਜ਼ਾਰ ਰੁਪਏ ਲੈ ਕੇ ਲੋਨ ਕਰਾ ਦੂੰਗਾ ਕਾਰ ਦਾ।
ਸੱਠ ਸੱਤਰ ਹਜ਼ਾਰ ਜੀ ਬਾਈ ਕਹਿੰਦੇ ਤੁਸੀਂ ਗੱਡੀ ਲੈ ਜਾ ਸਕਦੇ ਹੋ ਆਪਦੇ ਘਰੇ। ਕੀ ਬਾਤ, ਕੀ ਬਾਤ ਹੈ, ਬਹੁਤ ਵੱਡੀ ਗੱਲ ਹੈ ਜੀ।
ਲੋਨ ਕਰਾ ਦੂੰਗਾ ਕਾਰ ਦਾ ਸੱਠ ਸੱਤਰ ਹਜ਼ਾਰ ਰੁਪਏ ਲੈ ਕੇ। ਆਹ ਦੇਖੋ ਜੀ, ਸਾਰੀ ਓਰੀਜਨਲ ਦੋ ਹਜ਼ਾਰ ਸੋਲਾਂ ਮਾਡਲ ਦੀ A three।
ਠੀਕ ਹੈ ਜੀ।
ਆਡੀ ਤੁਹਾਡੇ ਚਾਰ ਕੜੇ।
ਠੀਕ ਹੈ ਜੀ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤਾ ਵੀ ਜਿੰਨਾ ਪ੍ਰੀਮੀਅਮ ਸੈਗਮੈਂਟ ਬ੍ਰਾਂਡ ਹੈ, ਆਡੀ, B M W, Range Rover, ਇਹ ਤੁਹਾਨੂੰ ਕਾਰਾਂ ਮੇਰੇ ਕੋਲ ਕਿਤੇ ਮਿਲੇ ਨਾ ਮਿਲੇ, ਮੇਰੇ ਕੋਲ ਮਿਲੂਗੀਆਂ।
ਜੀ ਠੀਕ ਹੈ ਜੀ। ਇਹ ਬਾਈ
ਆਡੀ ਦੀ A three, A four, ਇਹ A three ਹੈ, ਲੇਟੈਸਟ ਮਾਡਲ ਕਾਰ।
ਬਾਈ ਹੁਣ ਚਾਰ ਕੜਿਆਂ ਵਾਲੀ ਗੱਡੀ ਹਰੇਕ ਬੰਦੇ ਦੇ ਵੱਸ ਦਾ ਹੋਊਗੀ ਨਹੀਂ, ਕੋਈ ਲਿਜਾ ਹੀ ਨਹੀਂ ਸਕਦਾ ਇੰਨੀ ਮਹਿੰਗੀ। ਅਗਲਾ ਕਹਿੰਦਾ ਯਾਰ ਪਤਾ ਨਹੀਂ ਕਿੰਨੇ ਕੁ ਪੈਸੇ ਲੈਣਗੇ।
ਇੰਨੀ ਮਹਿੰਗੀ ਵਾਲਾ ਕੰਮੇ ਨਹੀਂ, ਕੋਈ ਬਾਰਾਂ ਲੱਖ ਨਹੀਂ, ਕੋਈ ਦਸ ਲੱਖ ਨਹੀਂ।
ਹਾਂਜੀ।
ਤੁਹਾਨੂੰ ਗੱਡੀ ਉਹ ਬਹੁਤ ਜਾਇਜ਼ ਰੇਟ ਦੇ ਦੇਣੀ।
ਕਿੰਨੇ ਜੀ?
ਇੱਕੇ ਰੇਟ ਦੇ ਦੇਣੀ, ਸੱਤ ਲੱਖ ਰੁਪਏ ਸਣੇ ਐਨਓਸੀ।
ਸੱਤ ਲੱਖ ਦੇ ਭਾਜੀ ਲੋਨ ਕਰਾ ਦੋਗੇ ਜੀ?
ਸਣੇ ਐਨਓਸੀ। ਸਾਰਾ ਹੀ ਹੋ ਜਾਣਾ।
ਲਓ ਜੀ, ਬਾਈ ਨੇ ਐਨਓਸੀ ਵੇਚੀ ਆ, ਮੈਂ ਕਹਿੰਦਾ ਤੁਸੀਂ ਆਉਣਾ ਕਿੱਥੇ ਹੈ
ਤੁਹਾਡਾ ਭਾਜੀ ਸਿਬਿਲ ਠੀਕ ਹੋਣਾ ਚਾਹੀਦਾ ਕਿਸੇ ਵੀ ਕਸਟਮਰ ਦਾ।
ਜੀ।
ਲੋਨ ਦੀ ਆਪਣੇ ਪਾਸ ਫੁੱਲ ਪਾਵਰ, ਆਪਾਂ ਸਾਰੇ ਲੋਨ ਕਰਾ ਦੇਣੇ ਕਾਰ ਦਾ।
ਬਾਈ ਜੀ, ਪੂਰੇ ਪੈਸੇ ਦੇਣ ਦੀ ਲੋੜ ਨਹੀਂ, ਕੋਈ ਅੱਸੀ ਹਜ਼ਾਰ ਗੱਡੀ, ਕੋਈ ਅੱਸੀ ਚ ਦੇ ਰਹੇ ਆ, ਕੋਈ ਸੱਤਰ ਚ ਦੇ ਰਹੇ ਆ, ਕੋਈ ਨੱਬੇ ਚ ਦੇ ਰਹੇ ਆ, ਕੌਣ ਦੇ ਰਿਹਾ?
ਥੋੜੇ ਥੋੜੇ ਪੈਸੇ ਮੈਂ ਤੁਹਾਨੂੰ ਗੱਡੀਆਂ ਮਿਲ ਜਾਣਗੀਆਂ।
ਇਹ ਵੀ B M W ਹੈ ਜੀ।
B M W ਦੀ X one,
okay ਜੀ।
ਇਹ ਤੁਹਾਨੂੰ ਬਾਰਾਂ ਮਾਡਲ ਦੀ ਕਾਰ ਹੈ, ਦੂਏ ਨੌ ਦੀ।
ਜੀ ਬਾਈ।
ਆ ਪੇਡ ਨੰਬਰ ਇਹਨੂੰ ਲੱਗਿਆ ਵਾ,
ਨੰਬਰ ਬਹੁਤ ਸੋਹਣਾ ਜੀ, ਸਤੱਤਰ ਚੁਤਾਲੀ, ਜਿਹਨੂੰ ਪੰਜਾਬ 'ਚ ਪੰਜਾਬੀ 'ਚ ਜੋੜਾ ਨੰਬਰ ਕਹਿੰਦੇ ਵੀ ਜੋੜਾ ਨੰਬਰ।
ਇਹੀ ਨੰਬਰ ਨਾਮ ਕਰਾ ਦਾਂਗੇ,
ਹਾਂਜੀ,
ਇਹੀ ਨੰਬਰ ਨਾਮ ਕਰਾ ਦਾਂਗੇ।
ਠੀਕ ਹੈ ਜੀ।
ਤੁਹਾਨੂੰ ਗੱਡੀ ਆਈ ਟਵੰਟੀ ਦੇ ਰੇਟ ਦੇ ਦਈਏ,
ਕੀ ਰੇਟ ਆ ਬਾਈ ਜੀ?
ਆਈ ਟਵੰਟੀ ਦੇ ਰੇਟ ਦੇ ਦਈਏ ਜੀ ਕਾਰ।
ਬਾਈ ਮੈਨੂੰ ਤਾਂ ਲੱਗਦਾ ਨਹੀਂ ਵੀ ਇੰਨੀ ਮਹਿੰਗੀ ਗੱਡੀ ਹੈ, ਕਿਉਂਕਿ B M W ਬਹੁਤ ਵੱਡਾ ਨਾਂ ਹੈ ਜੀ।
ਬਾਊ ਜੀ ਕਰੋੜਾਂ ਕਰੋੜਾਂ ਦੀ ਕਾਰ ਹੈ, ਸੱਠ ਪੈਂਹਠ ਲੱਖ ਰੁਪਏ ਨਵੀਂ ਹੈ।
ਉਹੀ ਤਾਂ ਗੱਲ ਆ ਵੀ ਕਿੰਨੇ ਦੀ ਦੇ ਦੋਗੇ ਬਾਈ?
ਤੁਹਾਨੂੰ ਗੱਡੀ ਚਾਰ ਲੱਖ ਦੀ ਦੇ ਦਾਂਗੇ,
ਚਾਰ ਲੱਖ ਦੀ ਛੱਡਤੀ ਬਾਈ, ਸੱਠ ਪੈਂਹਠ ਲੱਖ ਵਾਲੀ ਗੱਡੀ
ਚਾਰ ਲੱਖ ਰੁਪਏ ਦੇ ਦਾਂਗੇ। ਸਾਰਾ ਦਾਵਾ, ਸਾਰੀ ਗੱਡੀ ਓਰੀਜਨਲ,
ਸਾਰੀ ਓਰੀਜਨਲ ਹੈ ਜੀ। ਕਾਗਜ਼ ਪੱਤਰ ਪੂਰੇ ਆ ਬਾਈ?
ਸਾਰੇ ਪੂਰੇ ਜੀ।
ਲਓ ਜੀ, ਕੈਮਰਾਮੈਨ ਵੀਰ ਨੂੰ ਬੇਨਤੀ ਆ ਬਾਈ, ਮੂਹਰੇ ਵੀ ਫਰੰਟ ਤੇ ਵੀ।
ਗੱਲਾ ਗੱਲਾ ਆ। ਇੱਕ ਹੋਰ, ਇੱਕ ਹੋਰ ਦਿਖਾਈਏ, ਦੇਖੋ ਗੱਡੀ ਖੋਲ ਕੇ,
ਹਾਂਜੀ ਹਾਂਜੀ ਬਾਈ, ਦਿਖਾਓ ਜੀ। ਲਓ ਜੀ, ਲਗਜ਼ਰੀ ਗੱਡੀ ਹੈ ਬਾਈ ਜੀ, ਜਿਹੜੀ ਅਲਟਰਾ ਕੋਲੇ ਗੱਡੀ ਹੁੰਦੀ ਹੈ ਬਾਈ ਜੀ।
ਨਵੀਂ ਕਾਰ, ਦੋ ਹਜ਼ਾਰ ਸੀਸੀ ਇੰਜਨ, ਫੁੱਲੀ ਆਟੋਮੈਟਿਕ ਹੋ ਜੂ।
ਤੇ ਬਾਈ ਲੋਨ ਹੋ ਜੂ ਬਾਈ? ਸਾਰੀ ਆਟੋਮੈਟਿਕ ਹੈ। ਤੇ ਆਪਾਂ ਆਉਣਾ ਕਿੱਥੇ ਹੈ? ਬਰਮਾ ਕਾਰਜ ਕਰਾਲੀ ਵਾਲਿਆਂ ਵਿਖੇ, ਤੇ ਬਾਈ ਦਾ ਬਹੁਤ ਹੀ ਘੈਂਟ ਕੰਮ ਹੈ।
ਆ ਦਿਖਾਈਏ ਤੁਹਾਨੂੰ ਇੱਕ ਹੋਰ, ਆਹ ਦੇਖੋ ਚਾਰ ਕੜੇ ਫੇਰ,
ਹਾਂਜੀ, ਲਓ ਜੀ, ਕੜੇ ਦਾ ਬੜਾ ਮਸ਼ਹੂਰ ਹੈ ਬਾਈ, ਕੜਿਆਂ ਦਾ ਬੜਾ ਸ਼ੌਕੀਨ ਹੈ।
ਆਹ ਲਓ ਜੀ ਚਾਰ ਕੜੇ ਫੇਰ। ਉਹ ਪੰਜਾਬੀ ਕਹਿੰਦਾ ਜਿਹਨੇ ਕੜਿਆਂ ਸਵਾਦ ਨਾਲ ਲਿਆ।
ਇਹ ਬਾਈ ਕਿਹੜੀ ਹੈ? ਬਿਲਕੁਲ ਸਹੀ ਗੱਲ ਹੈ ਜੀ। ਇਹ ਬਾਈ ਕਿੰਨੇ ਦੀ
ਚਾਰ ਕੜੇ ਜੀ, ਦੋ ਹਜ਼ਾਰ ਚੌਦਾਂ ਮਾਡਲ, ਡੇਢ ਲੱਖ ਰੁਪਏ ਲਓ, ਬਾਕੀ ਲੋਨ ਕਰਾ ਦੂੰਗਾ।
ਜੀ ਬਾਈ? ਬਾਈ ਡੇਢ ਲੱਖ ਦੀ ਗੱਡੀ, ਗੱਡੀ ਦਾ ਬਾਈ ਮੈਂ ਨਹੀਂ ਮੰਨਦਾ, ਪੱਕੀ ਗੱਲ ਹੈ ਜੀ ਬਾਈ।
ਡੇਢ ਲੱਖ ਲਿਓ, ਬਾਕੀ ਲੋਨ ਕਰਾ ਦੂੰਗਾ ਜੀ ਸਾਰੇ ਹੀ। ਨਵੀਂ ਕਾਰ ਜੀ, ਪੱਕੀ ਗੱਲ ਜੀ, ਡੇਢ ਲੱਖ ਲਿਓ, ਬਾਕੀ ਲੋਨ ਕਰਾ ਦੂੰਗਾ ਸਾਰਾ।
ਬੇਹਾਲ ਅਸੀਂ ਵੀਡੀਓ 'ਚ ਕਹਿ ਰਹੇ ਹਾਂ, ਸਬੂਤ ਹੈ।
ਮੈਂ ਕਹਿ ਰਿਹਾ ਜੀ ਸਬੂਤ ਪੱਕੀ ਗੱਲਾਂ ਕਰਦੇ ਆ।
ਗੱਡੀ ਨਵੀਂ ਕਿੰਨੇ ਦੀ ਹੈ ਬਾਈ ਵੈਸੇ?
ਵਰਮਾ ਜੀ ਨੇ ਕਦੇ ਗੱਲ ਕੱਚੀ ਕੋਈ ਕਰੀ ਹੋ ਨਹੀਂ।
ਠੀਕ ਹੈ ਜੀ। ਉਹ ਗੱਡੀ ਕਿੰਨੇ ਦੀ ਹੈ ਬਾਈ?
ਪੈਂਹਠ ਲੱਖ ਰੁਪਏ ਨਵੀਂ ਹੈ ਜੀ,
ਪੈਂਹਠ ਲੱਖ ਦੀ ਗੱਡੀ ਬਾਈ ਜੀ, ਡੇਢ ਲੱਖ ਦੇ ਵਿੱਚ ਵੀਡੀਓ ਦੇ ਵਿੱਚ ਬਾਈ
ਡੇਢ ਲੱਖ ਰੁਪਏ ਲਿਓ, ਬਾਕੀ ਲੋਨ ਹੋ ਜਾਊਗਾ ਸਾਰਾ ਹੀ।
ਲਓ ਜੀ, ਬਾਕੀ ਉਹ ਕਿੰਨੇ ਦੀ ਮਿਲ ਜੂ ਬਾਈ ਇਹ?
ਬਾ ਹੋ ਜਾਊਗਾ ਜੀ, ਤੁਹਾਨੂੰ ਲੋਨ ਕਰਾ ਦੂੰਗਾ ਮੈਂ।
ਲਓ ਜੀ, ਡੇਢ ਲੱਖ ਦੀ ਤੁਹਾਨੂੰ ਗੱਡੀ ਮਿਲ ਜੂਗੀ ਜੀ ਪੈਂਹਠ ਲੱਖ ਵਾਲੀ। ਤੇ ਵਰਮਾ ਜੀ, ਹੁਣ ਲੱਗਦੇ ਹੱਥ ਗੱਡੀ ਦਾ ਵੀ ਦੱਸ ਹੀ ਦਿਓ ਸਾਨੂੰ।
ਜਨਾਬ ਇਹ ਗੱਡੀ ਹੈ ਕਰੂਜ਼, ਸ਼ੈਵਰੋਲੈਟ ਦੀ ਕਰੂਜ਼, ਆਟੋਮੈਟਿਕ, ਬੜਾ ਸਨਰੂਫ, ਦੂਏ ਨੌ ਦੀ, ਪੰਜਾਬ ਨੰਬਰ,
ਕਰੂਜ਼ ਜੀ ਜੀ
ਦੇਖੋ ਕਾਰ, ਗੱਡੀ ਖੋਲ ਕੇ ਬੋਲਦੀ ਗਿਆ।
ਬਾਈ ਉਹ ਤਾਂ ਉਹੀ ਦੱਸੀ ਜਾਂਦੀ ਹੈ, ਖੋਲਣ ਦੀ ਲੋੜ ਹੀ ਨਹੀਂ।
ਬੋਲਦੀ ਹੈ ਜੀ ਮੂੰਹ ਤੇ।
ਹਾਂਜੀ ਹਾਂ ਬਾਈ, ਕਿੰਨੇ ਕਿੰਨੇ ਕੁ ਦੀ ਛੱਡ ਦੋਗੇ ਜੀ ਇਹ?
ਆ ਜਾਓ ਤੁਹਾਨੂੰ ਆ ਜਾਓ, ਤੁਹਾਨੂੰ ਕਾਰ ਦਿਖਾਈ ਹੈ।
ਜੀ ਬਾਈ, ਆਹ ਦੇਖੋ ਬਾਈ, ਕੀ ਬਾਤ ਹੈ ਯਾਰ ਗੱਡੀ ਦੇਖੋ, ਆਟੋਮੈਟਿਕ ਆ ਬਾਈ ਜੀ, ਆਟੋਮੈਟਿਕ ਗੱਡੀ ਬਾਈ ਜੀ।
ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ, ਫੁੱਲੀ ਆਟੋਮੈਟਿਕ ਕਾਰ, ਸਾਰੀ ਟੌਪ ਲੋਡਡ, ਪੁਸ਼ ਬਟਨ ਸਟਾਰਟ।
ਬਾਈ ਜੀ ਕਿ- ਸ਼ਰਮਾ ਵਰਮਾ ਜੀ ਕਿੰਨੇ ਦੀ ਮਿਲ ਜੂ?
ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਤਿੰਨ ਲੱਖ।
ਵੀਡੀਓ ਸ਼ੇਅਰ ਕਰਕੇ ਆਉਣ ਵਾਲੇ ਨੂੰ ਪੰਜ ਹਜ਼ਾਰ ਹੋਰ ਛੱਡਿਆ।
ਆਹ ਬਈ ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਪੰਜ ਹਜ਼ਾਰ ਰੁਪਏ ਡਿਸਕਾਊਂਟ ਹੈ ਜੀ। ਬਾਈ ਆਹ ਸਾਹਮਣੇ ਫਰੰਟ ਤੋਂ ਗੱਡੀ ਦੇਖੋ। ਆਹ ਬਾਈ ਇਹ ਕਿੰਨੇ ਦੀ ਛੱਡ ਦੋਗੇ?
ਇਹ ਆ ਗਈ ਜੀ ਤੁਹਾਡੀ ਕਰੂ ਇਟੀਓਸ ਦੋ ਹਜ਼ਾਰ ਸੋਲਾਂ ਮਾਡਲ, ਫੈਮਿਲੀ ਦੀ ਪਸੰਦੀਦਾ ਗੱਡੀ, ਨੀਰਾ ਲੋਹਾ, ਅਲਾਈ ਟਾਇਰ ਆਊਟਰ ਮਾਰਕੀਟ ਪਏ ਹੋਏ ਆ,
ਇਟਿਓਸ ਜੀ, ਫੈਮਿਲੀ ਦੀ ਪਸੰਦੀਦਾ ਗੱਡੀ ਹੈ ਇਹ। ਜੀ ਬਾਈ। ਜੀ ਬਾਈ,
ਸੀਐਨਜੀ ਲੱਗੀ ਵੀ ਆ, ਪੈਂਤੀ ਕਿਲੋਮੀਟਰ ਇੱਕ ਕਿਲੋ ਚੱਲਦੀ ਆ,
ਠੀਕ ਹੈ ਜੀ। ਲਓ ਜੀ, ਗੱਡੀ ਚੱਲਦੀ ਹੈ ਬਾਈ ਜੀ ਪੈਂਤੀ ਕਿਲੋਮੀਟਰ, ਬਹੁਤ ਵੱਡੀ ਗੱਲ ਹੈ।
ਪੈਂਤੀ ਕਿਲੋਮੀਟਰ ਇੱਕ ਲੀਟਰ ਸੀਐਨਜੀ ਮਾ, ਸੀਐਨਜੀ ਆਰਸੀ ਪਰ ਚੜੀ ਵੀ ਐਂਟਡ ਹੈ, ਇੱਕ ਨੰਬਰ ਦਾ ਕੰਮ ਸਾਫ਼।
ਮੈਂ ਕਹਿੰਦਾ ਵੀ ਬਠਿੰਡੇ ਤੋਂ ਬਾਈ, ਬਠਿੰਡੇ ਤੋਂ ਚੰਡੀਗੜ੍ਹ ਤੇ ਬੰਦਾ ਕਿੰਨੇ ਚ ਮੁੜ ਜੂ ਬਾਈ?
ਬਠਿੰਡੇ ਤੋਂ ਚੰਡੀਗੜ੍ਹ ਦੀ ਸੀਐਨਜੀ ਦੀ ਟੈਂਕੀ ਮੁੜ ਜਾਣਾ ਸੱਤ ਅੱਠ ਸੌ ਰੁਪਏ ਚ।
ਕਿਆ ਬਾਤ ਹੈ, ਸੱਤ ਅੱਠ ਸੌ ਚ ਬਾਈ ਚੰਡੀਗੜ੍ਹ ਤੋਂ ਬਠਿੰਡੇ ਤੋਂ ਬੰਦਾ ਮੁੜ ਕੇ ਜਾਂਦਾ ਹੈ। ਹੁਣ ਬਾਈ ਕਿਹੜੀਆਂ ਕਿਹੜੀਆਂ ਗੱਡੀਆਂ?
ਹਰ ਗੱਡੀ ਗੱਡੀ ਸਾਰੀ ਰੀਨਲ ਕੋਕੇ ਵਰਗੀ ਕਾਰ ਹੈ। ਦੇਖੋ,
ਸਾਰੀਆਂ ਓਰੀਜਨਲ ਗੱਡੀਆਂ ਬਾਈ ਜੀ। ਹਾਂ ਜੀ, ਨਾਲ ਹਜੇ ਹੋਰ ਗੱਡੀਆਂ ਵੀ ਦਿਖਾਉਣੀਆਂ, ਵੀਡੀਓ ਨਾਲ ਜੁੜੇ ਰਹੋ। ਵਰਮਾ ਜੀ, ਆਹ ਦੋ ਗੱਡੀਆਂ ਖੜੀਆਂ, ਸਾਨੂੰ ਇਹਨਾਂ ਬਾਰੇ ਜ਼ਰੂਰ ਚਾਨਣਾ ਪਾ ਦਿਓ
ਇਹ ਆ ਗਈ ਜੀ ਸਿਆਜ਼,
ਜੀ। ਸਿਆਜ ਗੱਡੀ ਬਾਈ।
ਸਤਾਈ ਪਲੱਸ ਦੀ ਐਵਰੇਜ ਆਉਂਦੀ ਹੈ, ਹਾਈਬ੍ਰਿਡ ਟੈਕਨੋਲੋਜੀ ਕਾਰ ਹੈ, ਲੇਟੈਸਟ।
ਜੀ ਬਾਈ,
ਦਿੱਲੀ ਦੇ ਨੰਬਰ ਨੂੰ ਪੰਜਾਬ ਦਾ ਨੰਬਰ ਲੱਗ ਚੁੱਕਿਆ ਹੈ, P B ਸੱਠ E ਉਨਤਾਲੀ ਚੁਰਾਨਵੇਂ।
ਠੀਕ ਹੈ ਜੀ। ਜੀ ਬਾਈ,
ਕਸਟਮਰ ਦਾ ਕੋਈ ਖਰਚਾ ਨਹੀਂ, ਨਾਮ ਵੀ ਅਸੀਂ ਵਿੱਚ ਕਰਾ ਕੇ ਦਵਾਂਗੇ ਗੱਡੀ, ਨਾਮ ਵੀ ਵਿੱਚ ਕਰਾ ਕੇ ਦਵਾਂਗੇ, ਲੋਨ ਵੀ ਕਰਾ ਕੇ ਦਵਾਂਗੇ।
ਠੀਕ ਹੈ ਜੀ। ਸਾਰੀ ਜ਼ਿੰਮੇਵਾਰੀ ਤੁਸੀਂ ਚੱਕਦੇ ਹੋ।
ਲੱਖ ਰੁਪਏ ਲਿਆਓ, ਗੱਡੀ ਲੈ ਜਾਓ, ਬਾਕੀ ਬਾਕੀ ਲੋਨ ਹੋ ਜਾਊਗਾ ਸਾਰਾ।
ਲੱਖ ਰੁਪਏ ਚ ਗੱਡੀ ਲੈ ਜਾਓ ਬਾਈ ਜੀ। ਠੀਕ ਹੈ ਜੀ। ਇੱਕ ਹੁਣ ਆ ਗਈ ਬਾਈ ਗੱਡੀ।
ਇਹ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਸਕੋਡਾ ਦੀ ਰੈਪਿਡ।
ਜੀ ਬਾਈ,
ਇਹ ਰਫਤਾਰ ਪਸੰਦ ਲੋਕਾਂ ਦੀ ਪਸੰਦ ਆ।
ਠੀਕ ਹੈ ਜੀ।
ਜਿਹੜਾ ਸਕੋਡਾ ਤੇ ਵੈਂਟੋ ਬ੍ਰਾਂਡ ਹੈ, ਰਫਤਾਰ ਪਸੰਦ ਲੋਕਾਂ ਦੀ ਪਸੰਦ ਹੈ, ਬੰਬ ਇੰਜਨ,
ਜੀ ਬਾਈ। ਜੀ ਬਾਈ।
ਐਕਸੀਲੈਂਟ ਕੰਡੀਸ਼ਨ ਦੀ ਕਾਰ, ਲੱਖ ਸਵਾ ਲੱਖ ਰੁਪਏ ਲਿਆਓ, ਬਾਕੀ ਲੋਨ ਹੋ ਜਾਊਗਾ।
ਜੀ ਬਾਈ। ਲਓ ਜੀ, ਲੋਨ ਵੀ ਕਰਦੇ ਆ ਤੇ ਗੱਡੀਆਂ ਦਾ ਕੰਮ ਵੀ ਬਹੁਤ ਵਧੀਆ। ਤੁਸੀਂ ਸਾਰੀ ਵੀਡੀਓ ਦੇਖ ਲਈ ਤੇ ਬਾਈ ਸਾਰੀ ਵੀਡੀਓ ਦੇਖਣੀ ਹੈ ਤੇ ਮੈਂ ਕਹਿੰਦਾ ਆਉਣਾ
ਜਾਇਜ਼ ਰੇਟਾਂ ਤੇ ਸਾਢੇ ਅੱਠ ਨੌਂ ਪਰਸੈਂਟ ਤੇ ਬੈਂਕ ਦਾ ਲੋਨ ਕਰਾ ਕੇ ਦਊਂਗਾ।
ਆਉਣਾ ਕਿੱਥੇ ਜੀ ਬਾਈ? ਇੱਕ ਵਾਰੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ।
ਵਰਮਾ ਕਾਰਜ਼ ਕਰਾਲੀ,
ਧੰਨਵਾਦ, ਸਤਿ ਸ੍ਰੀ ਅਕਾਲ।
ਇੰਸਟਾਗ੍ਰਾਮ ਦਾ ਪੇਜ ਸ਼ੇਅਰ ਕਰ ਦਿਓ।